ਸਤਿ ਸ੍ਰੀ ਅਕਾਲ ਭੈ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ ਇੱਕ ਇਹ ਸ਼ਬਦ ਸੁਣਾਉਣ ਲੱਗੀ ਹਾਂ ਤੁਹਾਨੂੰ। ਇਹ ਸ਼ਬਦ ਦਾ ਆਨੰਦ ਮਾਣ ਮਾਣਿਓ। ਜਦੋਂ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਸਮੁੰਦਰ 'ਚ ਡੁੱਬਦਾ ਸੀ ਅਤੇ ਉਹਨੇ ਕਿਹਾ ਸੀ, ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕੀਤਾ ਉਹਨੇ। ਜਿਹੜੇ ਵੀ ਗੁਰੂ ਨੂੰ ਆਪਾਂ ਦਿਲੋਂ ਲਾ ਕੇ ਯਾਦ ਕਰਦੇ ਹਾਂ, ਉਹ ਜ਼ਰੂਰ ਹਾਜ਼ਰ ਨਾਜ਼ਰ ਹੁੰਦਾ ਆਪਣੇ ਕਾਰਜਾਂ 'ਚ। ਆਪਾਂ ਜੇ ਆਪਣੇ 'ਤੇ ਕੋਈ ਆਉਂਦੀ ਹੈ ਮੁਸੀਬਤ, ਸੰਕਟ ਆਉਂਦਾ, ਉਹ ਵੀ ਉਹ ਦੂਰ ਕਰਦੇ ਆ ਕੇ, ਖੁਦ ਆਪ ਕਰਦੇ, ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਉਹ ਤਾਂ ਆਪਣੇ ਹਾਜ਼ਰ ਨਾਜ਼ਰ ਹੁੰਦੇ ਆ। ਜਦੋਂ ਉਹਦਾ ਜਹਾਜ਼ ਡੁੱਬਣ ਲੱਗਾ ਅਤੇ ਉਹਨੇ ਕਿਹਾ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਮੈਂ ਪੰਜ ਸੌ ਰੁਪਏ ਮੋਹਰ ਮੱਥਾ ਟੇਕਾਂ ਅਤੇ ਮੇਰਾ ਜਹਾਜ਼ ਬੰਨੇ ਲੱਗ ਜੇ, ਤੁਸੀਂ ਲਾਉਣਾ ਆ ਕੇ, ਤੁਸੀਂ ਹਾਜ਼ਰ ਨਾਜ਼ਰ ਹੋਣਾ। ਚਲੋ ਕਰਦਿਆਂ ਕਰਾਉਂਦਿਆਂ ਉਹਦਾ ਜਹਾਜ਼ ਬੰਨੇ ਲੱਗ ਗਿਆ। ਜਦੋਂ ਜਹਾਜ਼ ਬੰਨੇ ਲੱਗ ਗਿਆ ਤਾਂ ਉਹਨੇ ਕਿਹਾ, ਮੈਂ ਹੁਣ ਗੁਰੂ ਸਾਹਿਬ ਕੋਲ ਜਾ ਕੇ ਆਉਣਾ। ਉਹਨੇ ਉਹ ਮੋਹਰਾਂ ਚੱਕੀਆਂ ਅਤੇ ਗੁਰੂ ਸਾਹਿਬ ਕੋਲੇ ਬਕਾਲੇ, ਬਾਬੇ ਬਕਾਲੇ ਜਾ ਵੜਿਆ। ਉੱਥੇ ਜਾ ਕੇ ਜਦੋਂ ਵੇਖਿਆ ਤਾਂ ਉਹ ਮਸੰਦ ਬਾਈ ਮੰਜੀਆਂ ਲਾਈ ਬੈਠੇ ਸੀਗੇ। ਉਹ ਹਰੇਕ ਨੂੰ ਪੰਜ ਸੌ ਪੰਜ ਮੋਹਰਾਂ ਮੱਥਾ ਟੇਕਦਾ ਆਇਆ, ਹਰੇਕ ਨੂੰ ਪੰਜ ਮੱਥਾ। ਜਦੋਂ ਮੁੜ ਕੇ ਬਾਈਆਂ ਨੂੰ ਮੱਥਾ ਟੇਕ ਲਿਆ ਅਤੇ ਉਹ ਕਹਿੰਦਾ, ਬਈ ਇੱਥੇ ਕੋਈ ਹੋਰ ਵੀ ਹੈਗਾ? ਉਹ ਕਹਿੰਦੇ, ਹਾਂ, ਗੁਰੂ ਤੇਗ ਬਹਾਦਰ ਜੀ ਨੂੰ ਵੇਖ ਲਓ, ਲਾਲਚੀ ਦੁਨੀਆ ਹੈ। ਉਦੋਂ ਕਿਹੜਾ ਨਹੀਂ ਕੁਛ ਬੋਲਦੇ ਸੀ ਗੁਰੂਆਂ ਨੂੰ, ਉਦੋਂ ਵੀ ਦੁਨੀਆ ਬਥੇਰੀ ਦੇ ਵਿੱਚ ਬੋਲਣ ਵਾਲੀ। ਕਹਿੰਦੇ, ਹਾਂ, ਉਹ ਭੋਰੇ 'ਚ ਰਹਿੰਦਾ ਗੁਰੂ ਤੇਗ ਬਹਾਦਰ, ਆ ਤੇਗਾ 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 ਕਮਲਾ, ਭੋਰੇ 'ਚ ਰਹਿੰਦਾ ਤੇਗਾ ਕਮਲਾ। ਉਹ ਉੱਥੇ ਪਹੁੰਚ ਗਏ। ਜਦੋਂ ਉੱਥੇ ਭੋਰੇ 'ਚ ਜਾ ਕੇ ਪਹੁੰਚੇ ਅਤੇ ਉਹਨੇ ਪੰਜ ਸੌ ਮੋਹਰ ਪੰਜ ਮੋਹਰਾਂ ਰੱਖੀਆਂ ਅਤੇ ਗੁਰੂ ਸਾਹਿਬ ਕਹਿੰਦੇ ਆ ਕਿ ਪੰਜ ਸੌ ਮੋਹਰ ਸਿੱਖ ਸੁੱਖ ਕੇ ਅਤੇ ਪੰਜ ਮੋਹਰਾਂ ਦਾ ਵੀ ਇੱਥੇ ਉਹਨਾਂ ਨੇ ਤਾਂ ਇੱਕ ਮੋਹਰਾਂ ਤਾਂ ਉਹ ਆਪਾਂ ਨੂੰ ਦਿੰਦੇ ਆ, ਉਹਨਾਂ ਨੇ ਤਾਂ ਉਹ ਤਾਂ ਸਿਰਫ ਉਹਨੂੰ ਯਾਦ ਕਰਾਇਆ ਅਤੇ ਗੁਰੂਆਂ ਨੇ ਵੀ ਉਹਨਾਂ ਨੇ ਯਾਦ ਕਰਾਇਆ ਵੀ ਗੁਰੂ ਹੈਗੇ ਆ। ਜਦੋਂ ਪੰਜ ਸੌ ਮੁੜ ਕੇ ਮੋਹਰ ਮੱਥਾ ਟੇਕੀ, ਉਹਨੇ ਕੀ ਕੀਤਾ, ਖੁਸ਼ੀ ਦੇ ਵਿੱਚ, ਇੰਨੀ ਖੁਸ਼ੀ ਦੇ ਵਿੱਚ ਆ ਕੇ ਉਹਨੇ ਆਪਦਾ ਕਮੀਜ਼ ਲਾਹ ਲਿਆ ਅਤੇ ਇੱਕ ਸੋਟੀ 'ਤੇ ਟੰਗ ਕੇ ਕਹਿੰਦਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸਾਰੀ ਦੁਨੀਆ ਉੱਥੇ ਇਕੱਠੀ ਹੋ ਗਈ। ਫਿਰ ਉਹ ਸ਼ਬਦ ਲਾਉਂਦਾ ਉੱਥੇ ਭੋਰੇ ਕੋਲੇ ਖੜ੍ਹ ਕੇ, ਸਾਰੇ ਧੰਨ ਧੰਨ ਆਖੋ ਜੀ, ਧੰਨ ਗੁਰੂ ਜੀ ਮੇਰੇ। ਸਾਰੇ ਧੰਨ ਧੰਨ ਆਖੋ ਜੀ, ਧੰਨ ਗੁਰੂ ਜੀ ਮੇਰੇ।
ਧੰਨ ਕਿਵੇਂ ਨਾ ਆਖਾਂ ਜੀ, ਜਿਨ੍ਹਾਂ ਨੇ ਡੁੱਬਦੇ ਤਾਰ ਤੇ ਬੇੜੇ। ਧੰਨ ਕਿਵੇਂ ਨਾ ਆਖਾਂ ਜੀ, ਜਿਨ੍ਹਾਂ ਨੇ ਡੁੱਬਦੇ ਤਾਰ ਤੇ ਬੇੜੇ। ਸਾਰੇ ਧੰਨ ਧੰਨ ਆਖੋ ਜੀ, ਧੰਨ ਗੁਰੂ ਜੀ ਮੇਰੇ। ਸਾਰੇ ਧੰਨ ਧੰਨ ਆਖੋ ਜੀ, ਧੰਨ ਗੁਰੂ ਜੀ ਮੇਰੇ। ਧੰਨ ਕਿਵੇਂ ਨਾ ਆਖਾਂ ਜੀ, ਜਿਨ੍ਹਾਂ ਨੇ ਦੁੱਖੜੇ ਤੋੜਤੇ ਮੇਰੇ। ਧੰਨ ਕਿਵੇਂ ਨਾ ਆਖਾਂ ਜੀ, ਜਿਨ੍ਹਾਂ ਨੇ ਦੁੱਖੜੇ ਤੋੜਤੇ ਮੇਰੇ। ਸਾਰੇ ਧੰਨ ਧੰਨ ਆਖੋ ਜੀ, ਧੰਨ ਗੁਰੂ ਜੀ ਮੇਰੇ। ਸਾਰੇ ਧੰਨ ਧੰਨ ਆਖੋ ਜੀ, ਧੰਨ ਗੁਰੂ ਜੀ ਮੇਰੇ। ਧੰਨ ਕਿਵੇਂ ਨਾ ਆਖਾਂ ਜੀ, ਜਿਨ੍ਹਾਂ ਨੇ ਦਲਿੱਦਰ ਕੱਢਤੇ ਮੇਰੇ। ਧੰਨ ਕਿਵੇਂ ਨਾ ਆਖਾਂ ਜੀ, ਜਿਨ੍ਹਾਂ ਨੇ ਦਲਿੱਦਰ ਕੱਢਤੇ ਮੇਰੇ। ਸਾਰੇ ਧੰਨ ਧੰਨ ਆਖੋ ਜੀ, ਧੰਨ ਗੁਰੂ ਜੀ ਮੇਰੇ। ਸਾਰੇ ਧੰਨ ਧੰਨ ਆਖੋ ਜੀ, ਧੰਨ ਗੁਰੂ ਜੀ ਮੇਰੇ। ਧੰਨ ਕਿਵੇਂ ਨਾ ਆਖਾਂ ਜੀ, ਜਿਨ੍ਹਾਂ ਨੇ ਡੁੱਬਦੇ ਤਾਰਤੇ ਬੇੜੇ। ਧੰਨ ਕਿਵੇਂ ਨਾ ਆਖਾਂ ਜੀ, ਜਿਨ੍ਹਾਂ ਨੇ ਡੁੱਬਦੇ ਤਾਰਤੇ ਬੇੜੇ। ਸਾਰੇ ਧੰਨ ਧੰਨ ਆਖੋ ਜੀ, ਧੰਨ ਗੁਰੂ ਜੀ ਮੇਰੇ। ਸਾਰੇ ਧੰਨ ਧੰਨ ਆਖੋ ਜੀ, ਧੰਨ ਗੁਰੂ ਜੀ ਮੇਰੇ।